Kabaddi365 ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ happy sidhu ਸਵਾਗਤ ਕਰਦਾ ਜੀ। Kabaddi365 ਦੀ ਟੀਮ ਪਹੁੰਚੀ ਅੱਜ ਬਠਿੰਡੇ ਜ਼ਿਲ੍ਹੇ ਦੇ ਪਿੰਡ chauke, ਜਿੱਥੇ ਕਿ 17 ਜਨਵਰੀ ਨੂੰ kabaddi cup ਕਰਵਾਇਆ ਜਾ ਰਿਹਾ। ਕੀ ਕੀ ਤਿਆਰੀਆਂ ਨੇ, ਕਿੰਨਵਾਂ kabaddi cup ਆ, ਉਹ ਆਪਾਂ ਸਾਰੀ ਜਾਣਕਾਰੀ ਲੈਂਦੇ ਆ ਟੂਰਨਾਮੈਂਟ ਕਮੇਟੀ ਤੋਂ। ਸਵਾਗਤ ਆ ਬਾਈ ਤੁਹਾਡਾ kabaddi365 ਤੇ।
ਹਾਂਜੀ ਹਾਂਜੀ, ਧੰਨਵਾਦ ਜੀ, ਸਾਡੇ ਪਿੰਡ ਪਹੁੰਚੇ ਹੋ ਜੀ। ਸਾਡਾ ਜੀ ਧੰਨ ਧੰਨ ਬਾਬਾ ਦੁੰਨਾ ਦੀ ਕਿਰਪਾ ਨਾਲ 32ਵਾਂ kabaddi cup ਹੋ ਰਿਹਾ ਜੀ, ਸਾਰੇ ਨਗਰ ਦੇ ਸਹਿਯੋਗ ਨਾਲ। ਸਾਰੀ ਸਿਆਸੀ ਪਾਰਟੀਆਂ ਇੱਕ ਝੰਡੇ ਹੇਠ ਨੇ, ਠੀਕ ਹੈ ਨਾ ਜੀ। ਇਹਦੇ ਵਿੱਚ ਜੀ ਅਸੀਂ kabaddi open, kabaddi 80 kilo, kabaddi 70 kilo, kabaddi 60 kilo, kabaddi 45 kilo, ਰੱਸਾਕੱਸੀ, ਕੁਸ਼ਤੀਆਂ ਤੇ ਵਾਲੀਬਾਲ, ਸ਼ੂਟਿੰਗ ਤੇ ਤਾਂਸੀਬ ਦੇ ਮੁਕਾਬਲੇ ਕਰਾਏ ਜਾਣਗੇ ਜੀ। ਇਹਦੇ ਵਿੱਚ ਕਿੰਨੇ ਵੀ ਆਪਣੇ ਪੰਜਾਬ ਦੀ ਕਰੀਮ ਹੈ, ਠੀਕ ਹੈ ਨਾ ਜੀ, ਓਪਨ ਦੇ ਸਾਰੇ ਪਲੇਅਰ ਪਹੁੰਚ ਰਹੇ ਹੈ। ਮੰਨ ਲਓ ਵੀ ਸਕਰਪੁਰ ਦੋਦਾ ਹੋ ਗਈ ਜੀ, ਠੀਕ ਹੈ, ਦੁਤਾਲ ਹੋ ਗਈ, ਕਪਿਆਲ ਹੋ ਗਈ, ਬਨੂੜ ਦੀ ਟੀਮ ਕਿਹੜੀ ਇਸ ਟਾਈਮ ਮੇਲਿਆਂ ਦੇ ਵਿੱਚ ਚਰਚਾ ਕਰਾ ਰਹੀ ਹੈ, ਉਹ ਵੀ ਪਹੁੰਚ ਰਹੀ ਹੈ।
ਹੂੰ ਹੂੰ ਹੂੰ
ਦੋ ਤਿੰਨ ਟੀਮਾਂ ਕਿਹੜੀਆਂ ਹਰਿਆਣੇ ਦੀਆਂ, ਹਰਿਆਣੇ ਵਿੱਚ ਤਕੜੀਆਂ ਖੇਡਦੀਆਂ, ਉਹ ਵੀ ਸਾਡੇ ਮੇਲੇ ਤੇ ਪਹੁੰਚ ਰਹੀਆਂ ਨੇ ਜੀ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਇਸ ਵਾਰ ਮੇਲਾ ਮਤਲਬ ਟੌਪ ਦਾ ਮੇਲਾ ਹੋਣ ਜਾ ਰਿਹਾ ਹੈ ਪੰਜਾਬ ਦੇ ਵਿੱਚ।
ਕਿੰਨੀਆਂ ਟੀਮਾਂ ਐਂਟਰ ਕਰੋਗੇ? ਤੇ ਇੱਕ ਆਮ ਹੀ ਦਰਸ਼ਕਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਲੇਟ ਬਹੁਤ ਹੋ ਜਾਂਦਾ, ਉਦੋਂ ਬਾਅਦ ਧੁੰਦ ਪੈ ਜਾਂਦੀ ਆ, ਉਹਦਾ ਕੀ ਹੱਲ ਕਰੋਗੇ?
ਸਾਡੇ ਕੋਲੇ ਜੀ ਸੀਮਿਤ ਟੀਮਾਂ ਹੀ ਐਂਟਰ ਕਰਨੀਆਂ, ਹੋ ਸਕਦਾ ਵੀ 16 32 ਤੋਂ ਬਾਅਦ ਅਸੀਂ ਕਿਸੇ ਵੇਟ ਦੀ ਟੀਮ ਵੱਧ ਨਹੀਂ ਐਂਟਰ ਕਰ ਸਕਦੇ। ਤੇ ਸਾਡਾ ਮਤਲਬ ਸੁਨੇਹਾ ਹੈ ਕਿਹੜਾ, ਹਨੇਰੇ ਨੂੰ ਦੂਰ ਕਰਨ ਦੇ ਲਈ ਅਸੀਂ 8 ਵਜੇ ਤੱਕ ਮੈਚ ਨਿਬੇੜਨ ਦੀ ਕੋਸ਼ਿਸ਼ ਕਰਾਂਗੇ। ਤੇ ਕਿਹੜਾ ਟੀਮਾਂ ਨੂੰ ਮਤਲਬ ਘਰੇ ਜਾਣ ਦੀ ਤਕਲੀਫ ਹੋ ਜਾਂਦੀ ਆ, 2-2 ਵੱਜ ਜਾਂਦੇ ਨੇ ਜੀ, ਰਾਹ 'ਚ ਕੋਈ ਨਸ਼ੇ ਵਾਲੇ ਘੇਰ ਲੈਂਦੇ ਨੇ, ਟਾਈਮ ਸਾਰਾ ਉਹਦੇ ਘਰੇ ਜਾਣ ਤੇ, ਠੀਕ ਹੈ ਨਾ ਜੀ। ਵਧੀਆ ਸਿਸਟਮ ਦੇ ਅਧੀਨ ਟੂਰਨਾਮੈਂਟ ਕਰਾ ਰਹੇ ਹਾਂ।
ਕੀ ਇਨਾਮ ਨੂਮ ਰੱਖੇ ਗਏ ਆ?
ਨਾਮ ਜੀ ਓਪਨ ਦਾ ਹੈਗਾ 1,75,000, ਬੈਸਟਾਂ ਨੂੰ 21 21, 80 ਕਿਲੋ ਨੂੰ 31 21 ਜੀ, ਬੈਸਟਾਂ ਨੂੰ 41 4100, 70 ਕਿਲੋ ਨੂੰ ਜੀ 21 15 ਤੇ ਬੈਸਟਾਂ ਨੂੰ 31 3100। kabaddi 60 ਕਿਲੋ ਨੂੰ ਜੀ 11,000 ਤੇ 8000 ਪ੍ਰਾਈਜ਼ ਹੈ ਜੀ, ਬੈਸਟਾਂ ਨੂੰ 21 21। 45 ਕਿਲੋ ਨੂੰ ਹੈਗਾ ਜੀ 6100 ਤੇ 4100, ਬੈਸਟਾਂ ਨੂੰ 11 1100। ਬਾਕੀ ਜੀ ਰੱਸਾ ਕੱਸੀ ਦਾ ਹੈਗਾ 13,000 ਤੇ 11,000 ਜੀ। ਵਾਲੀਬਾਲ ਸ਼ੂਟਿੰਗ ਦਾ ਹੈਗਾ 9100 ਤੇ 7100 ਜੀ।
ਕਿੰਨੇ ਸਾਲ ਹੋ ਗਏ ਜੀ ਆਪਾਂ ਨੂੰ ਇਹ kabaddi cup ਕਰਾਉਂਦਿਆਂ ਨੂੰ? ਤੇ ਠੀਕ ਆ ਜੀ,
ਇਹ ਸਾਡੇ 32 ਸਾਲ ਹੋ ਗਏ ਜੀ। ਇਹ ਧੰਨ ਧੰਨ ਬਾਬਾ ਦੁੰਨਾ ਜੀ ਦੀ ਯਾਦ ਨੂੰ ਸਮਰਪਿਤ ਮੇਲਾ ਹੁੰਦਾ ਹੈ।
ਠੀਕ ਹੈ ਜੀ,
ਛੇਵੇਂ ਪਾਤਸ਼ਾਹ ਦੇ ਉਹ ਸੇਵਕ ਨੇ, ਉਹਨਾਂ ਦੀ ਯਾਦ ਦੇ ਵਿੱਚ ਸਾਰੇ ਨਗਰ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਇਹ ਰਲ ਮਿਲ ਕੇ ਮੇਲਾ ਕਰਾਇਆ ਜਾਂਦਾ ਹੈ, ਜਿਹਦੇ ਵਿੱਚ 12 ਤਰੀਕ ਤੋਂ ਬਾਬਾ ਜੀ ਦੇ ਅਖੰਡ ਪਾਠ ਪ੍ਰਕਾਸ਼ ਹੁੰਦੇ ਹੈ ਤੇ 14 ਨੂੰ ਕੱਲ੍ਹ ਨੂੰ ਭੋਗ ਪੈਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਬਾਬਾ ਜੀ ਦੀ ਮਿੱਟੀ ਨਿਕਲੂਗੀ।
ਠੀਕ ਹੈ ਜੀ।
15 ਤਰੀਕ ਤੋਂ ਟੂਰਨਾਮੈਂਟ ਜੋ ਗਰਾਊਂਡ ਵਿੱਚ ਸ਼ੁਰੂ ਹੋਣਾ ਹੈ, 17 ਤੱਕ ਟੂਰਨਾਮੈਂਟ ਚੱਲਦਾ ਹੈ। ਸਾਰੇ ਨਗਰ ਦਾ, ਇਲਾਕਾ ਨਿਵਾਸੀਆਂ ਦਾ, ਰਿਸ਼ਤੇਦਾਰਾਂ ਦਾ, ਸਭ ਦਾ ਸਹਿਯੋਗ ਹੁੰਦਾ ਹੈ। ਸਭ ਦਾ ਮੇਲਾ ਸਾਂਝਾ, ਉਹ ਕਿਸੇ ਇੱਕ ਦਾ ਨਹੀਂ, ਕੋਈ ਪਾਰਟੀ ਨਹੀਂ ਉਹਦੇ 'ਚ, ਸਭ ਨਰੋਲ ਹੈ, ਸਾਰਿਆਂ ਦਾ ਬਰਾਬਰ ਹਿੱਸਾ ਹੈ, ਕੋਈ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੁੰਦਾ। ਉੱਥੇ ਲੰਗਰ ਚੱਲਦੇ 3 ਦਿਨ ਲਗਾਤਾਰ।
ਬਾਅਦ 'ਚ ਵੀ ਟੂਰਨਾਮੈਂਟ ਵੇਲੇ ਵੀ ਉੱਥੇ ਲੰਗਰ ਚੱਲਦਾ ਹੈ, ਖਿਡਾਰੀਆਂ ਨੂੰ ਜਾਂ ਜਿਹੜੇ ਬਾਹਰੋਂ ਦਰਸ਼ਕ ਆਉਂਦੇ ਉਹਨਾਂ ਖਾਤਰ ਚਾਹ ਪਾਣੀ ਦਾ ਪ੍ਰਬੰਧ ਉੱਥੇ ਵੀ ਹੁੰਦਾ ਹੈ ਤੇ ਗੁਰਦੁਆਰਾ ਸਾਹਿਬ ਵੀ ਹੁੰਦਾ।
ਵੀ ਇਹਦਾ ਕਲੱਬ ਬਣਿਆ ਹੋਇਆ ਤੁਹਾਡਾ ਸਾਰਾ?
ਕਲੱਬ ਬਣਿਆ ਹੋਇਆ, ਉਹ ਕਲੱਬ ਦੇ ਰਾਹੀਂ ਸਾਰਾ ਖਰਚਾ ਹੋਣਾ ਹੈਗਾ। ਕਲੱਬ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਫੰਡ ਇਕੱਠਾ ਕਰਦਾ ਹੈ, ਸਹੀ ਥਾਂ ਤੇ ਉਹ ਫੰਡ ਲਾਇਆ ਜਾਂਦਾ ਹੈ, ਉਹਦਾ ਹਿਸਾਬ ਕਿਤਾਬ ਸਾਰਾ ਹੁੰਦਾ ਜੋ ਬਣਦਾ ਤੇ ਜੋ ਵੀ ਲੰਗਰ ਪਾਣੀ ਛਕਾਉਣਾ ਹੈ ਬਾਹਰੋਂ ਅੰਦਰੋਂ ਆਇਆਂ ਨੂੰ, ਖਿਡਾਰੀਆਂ ਨੂੰ ਜਾਂ ਉਹਨਾਂ ਜਿਹੜੇ ਦੁਕਾਨਦਾਰ ਹੈ ਉਹਨਾਂ ਨੂੰ, ਕਿਸੇ ਨੂੰ ਜਵਾਬ ਨਹੀਂ, ਖੁੱਲ੍ਹਾ ਲੰਗਰ ਚੱਲਦਾ ਜੀ, ਕਲੱਬ ਵੱਲੋਂ ਕਰਾਇਆ ਜਾਂਦਾ।
ਠੀਕ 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 ਹੈ ਜੀ, ਠੀਕ। ਹਾਂਜੀ ਬਾਈ ਜੀ, ਕਿੱਦਾਂ ਹੋ ਰਿਹਾ ਜੀ ਟੂਰਨਾਮੈਂਟ, ਕਿਵੇਂ ਦੀਆਂ ਤਿਆਰੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ 365.com ਦਾ ਇੱਥੇ ਆਉਣ ਤੇ। ਜਿਹੜੀ ਗੱਲ ਬਾਈ ਜੀ ਤਿਆਰੀਆਂ ਦੀ ਆ, ਤਿਆਰੀਆਂ ਸਾਡੀਆਂ ਜੰਗੀ ਪੱਧਰ ਤੇ ਕਰ ਰਹੇ ਹਾਂ।
ਸਹੀ।
ਸਾਰੇ ਨਗਰ ਦਾ ਪੂਰਾ ਸਹਿਯੋਗ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਠੀਕ ਹੈ, ਸਾਡੀ ਕੋਸ਼ਿਸ਼ ਆ 2000 ਜਿਹੜੀ 12-13 ਦੇ ਵਿੱਚ ਸਾਡਾ ਟੂਰਨਾਮੈਂਟ ਸੀ, ਉਹ ਇੱਕ ਬੁਲੰਦੀਆਂ ਛੂੰਹਦਾ ਸੀ ਉਦੋਂ।
ਹੂੰ ਹੂੰ
ਉਦੋਂ ਬਾਅਦ ਥੋੜ੍ਹਾ ਜਿਹਾ ਪੱਠਾ ਪੈ ਗਿਆ ਸੀ।
ਹੂੰ
ਅਤੇ ਸਾਡੀ ਇਹੀ ਕੋਸ਼ਿਸ਼ ਆ ਵੀ ਅਸੀਂ ਹੁਣ, ਕਿਉਂਕਿ ਅਸੀਂ ਸਾਡਾ ਪਰਿਵਾਰ ਲਾ ਲਓ, ਅਸੀਂ ਸਰਪੰਚ ਬਣੇ ਐਤਕੀ, ਠੀਕ ਹੈ।
ਓਕੇ, ਵਧਾਈਆਂ।
ਆਹ 5 ਸਾਲਾਂ ਦੇ ਵਿੱਚ ਜਿਸ ਤਰ੍ਹਾਂ 12-13 ਦੇ ਵਿੱਚ ਸੀ ਹੈ ਨਾ, ਅਤੇ ਅੱਗੇ ਤੋਂ ਵੀ ਉਸ ਤਰ੍ਹਾਂ ਵੀ ਅਸੀਂ ਉੱਥੇ ਉਸੇ ਬੁਲੰਦੀਆਂ ਦੇ ਦੁਆਰੇ ਲੈ ਕੇ ਜਾਈਏ।
ਹੂੰ ਹੂੰ
ਹਾਂ,
ਖਰਚਾ ਬਹੁਤ ਆ ਜਾਂਦਾ, ਤਾਂ ਫੰਡ ਕਿੱਦਾਂ ਅਰੇਂਜ ਹੁੰਦਾ, ਉਹ ਕੀ ਉਹਦੇ?
ਰੇਂਜ ਤਾਂ ਦੇਖੋ ਜੀ, ਸਾਡਾ ਨਗਰ ਆ ਜਿਹੜਾ ਪਿੰਡ chauke, ਬਹੁਤ ਵੱਡਾ ਨਗਰ ਆ ਅਤੇ ਨਗਰ ਦਾ ਜਿਹੜਾ ਸਹਿਯੋਗ ਆ, ਬਹੁਤ ਜ਼ਿਆਦਾ ਸਹਿਯੋਗ ਆ।
ਹੂੰ ਹੂੰ
ਐਤਕੀ ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਹਾਂ, ਇੰਨਾ ਮਾਣ ਸਨਮਾਨ ਦਿੱਤਾ ਸਾਡੇ। ਅਸੀਂ ਐਤਕੀ ਅੱਗੇ ਦਾ ਇੱਕ ਕਲੱਬ ਰਲ ਕੇ ਕਰਾਉਂਦਾ ਹੁੰਦਾ ਸ਼ਹੀਦ ਬਾਬਾ ਮਹਾਂ ਸਿੰਘ, ਅਤੇ ਐਤਕੀ ਅਸੀਂ 3-4 ਕਲੱਬ ਰਲੇ ਹੋਏ ਹਾਂ।
ਹੂੰ ਹੂੰ
ਠੀਕ ਹੈ, ਸਾਰੇ ਪਿੰਡ ਦੀ ਪੂਰੀ ਸਮੱਸਿਆ ਜਾਇ ਆ, ਇੱਕ ਹੋ ਕੇ ਕਰਾ ਰਹੇ ਆ। ਠੀਕ ਹੈ, ਉਹਦਾ ਕਰਕੇ ਹੋਰ ਵੀ ਸਾਨੂੰ ਲੋਕਾਂ ਨੇ ਸਹਿਯੋਗ ਦਿੱਤਾ। ਸਾਰੇ ਨਗਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਨੂੰ ਪੈਸੇ ਕੰਨੀਓ ਕਿਸੇ ਵੀ ਗੱਲੋਂ ਕਿਸੇ ਗੱਲ ਦੀ ਕੋਈ ਟੋਟ ਨਹੀਂ ਆਉਂਦੀ।
ਹੂੰ
ਠੀਕ ਹੈ,
ਦਰਸ਼ਕ ਮੇਨ ਚੀਜ਼ ਹੈ ਕਿ ਇਹੀ ਜਾਣਨਾ ਚਾਹੁੰਦੇ ਹੁੰਦੇ ਆ ਵੀ ਕਿਹੜੇ ਪਲੇਅਰ ਪਹੁੰਚ ਰਹੇ ਆ, ਕਿਹੜੀਆਂ ਟੀਮਾਂ, ਉਹ ਤੁਸੀਂ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਬਾਈ ਜੀ, ਅਸੀਂ ਜਿਹੜੀਆਂ ਟੀਮਾਂ ਨੂੰ ਅਸੀਂ ਸੱਦਾ ਦਿੱਤਾ, ਠੀਕ ਹੈ, ਉਹ ਪਹੁੰਚ ਰਹੀਆਂ ਨੇ।
ਹੂੰ
ਉਹਦੇ ਵਿੱਚ ਬਸ਼ਾਲਪੁਰ ਹੈ, ਸ਼ਕਰਪੁਰ ਆ, ਦੋਦਾ, ਜੋਗੇਵਾਲਾ, ਕੜਿਆਣਾ, ਨੰਗਲਾ, ਬਨੂੜ ਆ ਅਤੇ ਦਤਾਲ ਹੈ, ਜਲਵੇੜਾ ਅਤੇ ਜੱਗੂ ਵਰਗੇ ਹਾਕਮ ਉਹ ਵੀ ਆਪਦੀ ਟੀਮ ਲਿਆ ਰਹੇ ਨੇ, ਹੈ ਨਾ।
ਹੂੰ ਹੂੰ
ਗੁਰਵਿੰਦਰ ਘਾਂਗਾ ਸਾਜੀ ਸ਼ਕਰਪੁਰ ਹੈ, ਹੈ ਨਾ। ਬੂਰੀ ਸੀਸਰ, ਹਾਂ, ਬੁਲਟ ਖੀਰਾਂ ਵਾਲੀ ਵਾਲਾ, ਹੈ ਨਾ।
ਬੁਰੀ ਸੀਸਰ, ਹਾਂ। ਹੂੰ
ਮਣੀ ਹੈ ਆਪਣਾ ਕੇਲਾ ਰਾਮਾ ਵਾਲਾ, ਹੈ ਨਾ।
ਮਣੀ ਕੈਲਰਾਮ
ਰੁਪਿੰਦਰ ਦੋਦਾ ਅਤੇ ਮਣੀ ਰਵੀ ਸਾਹੂਕੇ, ਠੀਕ ਹੈ।
ਰਵੀ ਸਾਹਿਬ,
ਇਹ ਇੱਥੇ ਸਾਡੇ ਖਿਡਾਰੀ ਪਹੁੰਚ ਰਹੇ ਨੇ, ਹੈ ਨਾ। ਖਿਡਾਰੀ ਕੁਛ ਹੋਰ ਵੀ ਪਹੁੰਚ ਰਹੇ ਨੇ, ਹੈ ਨਾ। ਚਲੋ ਅਸੀਂ ਕੈਮਰੇ ਦੇ ਸਾਹਮਣੇ ਤੁਹਾਨੂੰ, ਹਾਂ, ਆਫ ਕੈਮਰਾ ਤੁਹਾਨੂੰ ਦੱਸ ਦਿਆਂਗੇ, ਹੈ ਨਾ, ਆਏ ਤੋਂ ਪਤਾ।
ਉਹ ਆਇਆ ਤੇ ਪਤਾ ਲੱਗੂ। ਹਾਂਜੀ ਹਾਂ।
ਪਰ ਚੰਗੇ ਤੋਂ ਚੰਗੇ ਖਿਡਾਰੀ ਆਉਣਗੇ ਇੱਥੇ ਸਾਡੇ। ਅਤੇ ਜਿਹੜੇ ਬੁਲਾਰਿਆਂ ਦੀ ਗੱਲ ਆ, ਇੱਕ ਮੁੰਡਾ ਲੱਖੀ ਲਹਿਰਾ ਅਤੇ ਸੁਖਰਾਜ ਰੋਡੇ ਅਤੇ ਸਤਪਾਲ ਮਾਹੀ ਅਤੇ ਕਾਂਤੀ ਵਰਗੇ ਜਿਹੜੇ ਸਾਡੇ ਇਲਾਕੇ ਦੇ ਮੁੰਡੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ ਸਾਰੇ।
ਹੂੰ ਕਾਂਤੀ ਕਾਜੋ। ਹੂੰ
ਸਾਡਾ ਇਹ ਟੂਰਨਾਮੈਂਟ ਧੰਨ ਧੰਨ ਬਾਬਾ ਦੋਨਾ ਦੀ ਯਾਦ ਵਿੱਚ 32ਵਾਂ ਟੂਰਨਾਮੈਂਟ ਹੋ ਰਿਹਾ ਹੈ, ਜਿਹਦੇ ਵਿੱਚ ਨਾਮੀ ਪਹਿਲਵਾਨ, ਨਾਮੀ kabaddi ਦੇ ਖਿਡਾਰੀ, ਜਿਨ੍ਹਾਂ 'ਚ ਜੱਗੂ ਹਾਕਮਪੁਰ, ਤੇ ਸ਼ੀਲੂ ਜੀ ਪਹੁੰਚ ਰਹੇ ਨੇ ਤੇ ਗੁਰਵਿੰਦਰ ਘਾਂਗਾ ਤੇ ਹੋਰ ਵੀ ਨਾਮੀ ਟੀਮਾਂ ਨੂੰ ਕਿਹਾ ਹੈਗਾ। ਪਹਿਲਾਂ ਤੋਂ ਹੀ ਇੱਥੇ ਜਦੋਂ ਦਾ ਇਹ ਟੂਰਨਾਮੈਂਟ ਹੋ ਰਿਹਾ ਹੈਗਾ, ਉਦੋਂ ਤੋਂ ਹੀ ਨਾਮੀ ਖਿਡਾਰੀ ਆਉਂਦੇ ਰਹੇ ਨੇ, ਜਿਵੇਂ ਪਾਲੇ ਹੋਣੀ ਲਾ ਲਓ, ਭੀਮਾ ਇੱਥੇ ਖੇਡ ਕੇ ਗਿਆ, ਹਰਜੀਤ ਇੱਥੇ ਖੇਡ ਕੇ ਗਿਆ, ਫਿੱਡੂ ਇੱਥੇ ਖੇਡ ਕੇ ਗਿਆ, ਵੀ ਵੱਡੇ ਵੱਡੇ ਖਿਡਾਰੀ। ਜਿਹੜਾ ਇਹ ਸਾਡਾ ਟੂਰਨਾਮੈਂਟ ਹੈ, ਅੱਜ ਤੋਂ 10 ਸਾਲ 15 ਸਾਲ ਪਹਿਲਾਂ ਪਹਿਲੇ ਪੰਜਾਬ ਦੇ 5 ਟੂਰਨਾਮੈਂਟਾਂ 'ਚ ਆਉਂਦਾ ਸੀ, ਜਿਵੇਂ ਕਿਲ੍ਹਾ ਰਾਏਪੁਰ ਲਾ ਲਓ, ਲੁਧਿਆਣੇ ਦਾ ਲਾ ਲਓ, ਦਿੜਬੇ ਦਾ ਲਾ ਲਓ। ਚਲੋ ਸਮਾਂ ਨਹੀਂ ਸੀ ਵਿੱਚ, ਹੁਣ ਸਾਰਾ ਸਾਡੇ ਪਿੰਡ ਨੇ ਏਕਤਾ ਕਰਿਆ ਵੀ ਦੁਬਾਰੇ ਟੂਰਨਾਮੈਂਟ ਨੂੰ ਆਪਾਂ ਪੰਜਾਬ ਦੇ ਨਾਮੀ ਟੂਰਨਾਮੈਂਟ ਵਿੱਚ ਲੈ ਕੇ ਆਈਏ। ਮੈਂ ਸਾਰੇ ਨਗਰ ਦਾ, ਨਗਰ ਪੰਚਾਇਤ ਦਾ, ਬਾਬਾ ਦੁੰਨਾ ਕਮੇਟੀ ਦਾ ਤੇ NRI ਵੀਰਾਂ ਦਾ, ਸਾਰੇ ਜਿਹੜੇ ਵਿਚਾਰੇ ਇੱਕ ਮਹੀਨੇ ਤੋਂ ਸਾਡੇ ਪ੍ਰਧਾਨ ਨੇ ਬਲਵਿੰਦਰ ਸਿੰਘ, ਸਰਪੰਚ ਗਮਦੂਰ ਸਿੰਘ, ਗੋਲਡੀ ਮਾਨ ਜੀ, ਗੁਰਦੀਪ ਮਾਨ ਜੀ ਤੇ ਘੁੱਲੂ ਜੀ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਇੱਕ ਮਹੀਨੇ ਤੋਂ ਇਹ ਲਗਾਤਾਰ ਪਿੰਡ ਦੇ ਵਿੱਚੋਂ ਜਿਹੜਾ ਫੰਡ ਇਕੱਠਾ ਕਰ ਰਿਹਾ ਹੈ। NRI ਵੀਰਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਹੈ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਪਰਮਾਤਮਾ ਸੁੱਖ ਰੱਖੇ। ਐਤਕੀ ਆਪਣੇ ਟੂਰਨਾਮੈਂਟ ਦਾ ਪੂਰੇ ਪੰਜਾਬ 'ਚ ਨਾਂ ਹੋਊ, ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਵੀ ਨਾਂ ਹੋਊ। ਫੌਜੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਇਹ ਮੁੰਡੇ ਪੈਂਟੇ ਹੋਣੀ ਜਿਹੜੇ kabaddi ਦਾ ਇੱਥੇ ਕੈਂਪ ਵੀ ਲਾਉਂਦੇ ਆ, ਬੱਚਿਆਂ ਨੂੰ ਸਿਖਲਾਈ ਦਿੰਦੇ ਆ। ਕਿਉਂ ਜਿਹੜਾ ਸਾਡਾ ਪਿੰਡ ਹੈ, ਇੱਥੋਂ ਦੇ ਨਾਮੀ ਭਲਵਾਨ ਵੀ ਹੋਏ ਨੇ, ਇੱਥੋਂ ਦੇ ਨਾਮੀ kabaddi ਖਿਡਾਰੀ ਵੀ ਹੋਏ ਨੇ। ਸਾਡੇ ਪਿੰਡ ਦੇ ਵਿੱਚ ਸਪੋਰਟਸ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਸਾਡੇ ਪਿੰਡ ਦੇ ਵਿੱਚ ਖੇਡਾਂ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਖੇਡਾਂ ਵੇਲੇ ਸਾਰਾ ਪਿੰਡ ਇਕੱਠਾ ਹੋ ਜਾਂਦਾ ਸਾਡਾ। ਚਲੋ ਜਦੋਂ ਸਿਆਸੀ ਪਾਰਟੀਆਂ ਵੇਲੇ ਸਿਆਸੀ ਗੱਲ 'ਚ ਵੀ ਬਹੁਤ ਸਾਡਾ ਪਿੰਡ ਅੱਗੇ ਹੈ, ਪਰ ਜਦੋਂ ਟੂਰਨਾਮੈਂਟ ਹੁੰਦਾ ਉਹ ਸਾਰੀ ਸਹਿਯੋਗ ਦਿੰਦੇ ਆ। ਮੈਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀ ਇੱਥੋਂ ਦੀ ਕਮੇਟੀ ਹੈ ਵੀ ਇਹਨਾਂ ਨੇ ਰਲ ਕੇ ਇੱਕ ਮਹੀਨੇ ਤੋਂ ਲਗਾਤਾਰ ਕੰਮ ਕਰਿਆ। ਪਰਮਾਤਮਾ ਸੁੱਖ ਸਾਂਦ ਨਾਲ ਆਪਣਾ ਟੂਰਨਾਮੈਂਟ ਨੇਪਰੇ ਚਾੜ੍ਹੇ। ਧੰਨਵਾਦ ਸਰ।
ਕੁਸ਼ਤੀਆਂ ਦਾ ਕਿਵੇਂ ਰੱਖਿਆ ਗਿਆ ਨਾਮ? ਨਹੀਂ kabaddi ਹੁੰਦੀ ਆਮ ਤੌਰ ਤੇ।
ਇਹ ਜਿਹੜਾ ਧੰਨ ਧੰਨ ਬਾਬਾ ਦੁੰਨਾ ਜੀ ਦਾ ਮੇਲਾ ਸਾਡਾ, ਇਹ ਪਹਿਲਾਂ ਇੱਥੇ ਕੁਸ਼ਤੀਆਂ ਹੀ ਹੁੰਦੀਆਂ ਹੁੰਦੀਆਂ ਸੀ।
ਜੀ।
ਕੁਸ਼ਤੀਆਂ 3 ਮਾਘ ਨੂੰ ਹੁੰਦੀਆਂ ਨੇ ਦੇਸੀ ਦੇ ਹਿਸਾਬ ਨਾਲ।
ਜੀ।
ਉਹ 3 ਮਾਘ ਨੂੰ ਹੀ ਹੋਣਗੀਆਂ, ਉਹਦੇ ਡੇਟ ਕਿਸੇ ਨੇ ਨਾ ਬਦਲੀ ਹੈ ਨਾ ਬਦਲੀ ਜਾਵੇ।
ਜੀ ਜੀ।
ਉਹ ਜਿਹੜੇ ਉਹ ਆ ਵੀ ਨਾਮੀ ਭਲਵਾਨ ਇੱਥੇ ਬਹੁਤ ਘੁਲ ਗਏ। ਸਾਡੇ ਰਾਜਦੀਪ ਕਾਲਾ ਜੀ ਵਿਸ਼ੇ ਸਿਆਸਤ 'ਚ ਨੇ ਅੱਜ, ਇਹ ਆਪਦੇ ਸਮੇਂ ਦੇ ਵਧੀਆ ਭਲਵਾਨ ਹੋਏ ਨੇ।
ਠੀਕ।
ਜੇ ਹੁਣ ਵੀ ਮੁੰਡਾ ਹੈਗਾ ਇੱਕ ਘੁੱਦੂ ਸਾਡੇ, ਹੋਰ ਵੀ ਮਤਲਬ ਜਿਹੜੇ ਨਾਮੀ ਭਲਵਾਨ ਆਉਣਗੇ ਉਹ ਇਹਨਾਂ ਦਾ ਕਾਲਾ ਦੀਪ ਜੀ ਵਰਗਿਆਂ ਦਾ ਪਿਆਰ ਕਰਕੇ, ਜੇ ਸੀਲੂ ਜੀ ਨੇ ਕਾਲਾ ਜੀ ਨੇ ਕਿਹਾ ਇਹਨਾਂ ਨੇ ਕਰਕੇ।
ਜੀ।
ਇੱਕ ਇਹ ਆ ਵੀ ਪਹਿਲੀ ਵਾਰ ਹੋ ਰਿਹਾ ਵੀ ਜਿਹੜਾ ਸਿਆਸੀ ਬੰਦਿਆਂ ਤੋਂ ਬਿਨਾਂ ਸਾਡਾ ਟੂਰਨਾਮੈਂਟ ਹੋਊ। ਜੇ ਅੱਜ ਤੱਕ ਜਿੰਨੇ ਵੀ ਟੂਰਨਾਮੈਂਟ ਹੋਏ ਆ ਵੀ ਮੁੱਖ ਮੰਤਰੀ ਵੀ ਇੱਥੇ ਨਾਮ ਵੰਡ ਕੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੇ ਵਜ਼ੀਰ ਤਾਂ ਨਾਲ ਆਉਣੇ ਆਉਣੇ ਹੁੰਦੇ ਸੀ, ਤੇ MLA ਸਾਹਿਬ ਸਾਡੇ ਸਰਦਾਰ ਜਗਦੀਪ ਸਿੰਘ ਨਕਈ ਨੇ, ਜਦੋਂ ਇਹ ਕਹਿੰਦੇ ਬੁਲੰਦੀਆਂ ਤੇ ਸੀ, ਉਹ ਦੇਣ ਸਰਦਾਰ ਜਗਦੀਪ ਸਿੰਘ ਨਕਈ ਦੀ ਸੀ।
ਜੀ।
ਜੀ ਜੀ।
ਮਤਲਬ ਜਿੰਨਾ ਉਹਦਾ ਖਰਚਾ ਵੱਧ ਘੱਟ ਜਾਂਦਾ ਸੀ ਸਾਡੇ ਕੋਲੇ ਕਲੱਬ ਦਾ, ਉਹ ਸਰਦਾਰ ਜਗਦੀਪ ਸਿੰਘ ਨਕਈ ਓੜਦੇ ਸੀ ਜਦੋਂ ਪੂਰੀ ਬੁਲੰਦੀਆਂ ਤੇ ਸੀ, ਵੀ ਜਦੋਂ ਹਰਜੀਤ ਵਰਗੇ ਖੇਡ ਕੇ ਗਏ, ਜੋ ਬਜਟ ਦਾ ਉਦੋਂ ਸਾਨੂੰ ਡਿੱਕਾ ਨਹੀਂ ਰਹਿੰਦਾ ਸੀ। ਉਹ ਵਿਚਾਰੀ ਇੱਕੋ ਜਦੋਂ ਦਵਾਉਂਦੇ ਸੀ, ਵਿਚਾਰੀ ਘਰੋਂ ਦਿੰਦੇ, ਕਿੱਥੋਂ ਦਿੰਦੇ ਸੀ। ਸਰਦਾਰ ਜਗਦੀਪ ਸਿੰਘ ਨਕਈ ਨੇ ਇਹਨੂੰ ਬੁਲੰਦੀਆਂ ਤੇ ਲਗਾਏ ਸੀ। ਉਦੋਂ ਬਾਅਦ ਸਮੇਂ ਨਾਲ ਜਿਵੇਂ ਸਿਆਸੀ ਬੰਦੇ ਅੱਗੇ ਪਿੱਛੇ ਹੁੰਦੇ ਰਹੇ ਤਾਂ ਮੇਲਾ ਮੰਦਾ ਪੈ ਗਿਆ। ਐਤਕੀ ਸਾਰਾ ਨਗਰ ਰਲ ਕੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਸਿਆਸੀ ਬੰਦਿਆਂ ਤੋਂ ਪਰੇ ਹੋ ਕੇ ਅਸੀਂ ਕਰਾ ਰਹੇ ਹਾਂ।
ਜੀ ਜੀ।
ਪੂਰਾ ਇਹਨੂੰ ਧੂਮ ਧੜੱਕੇ ਨਾਲ ਕਰਾਵਾਂਗੇ, ਪੂਰੇ ਪ੍ਰਬੰਧ ਨੇ, ਕੋਈ ਕਮੀ ਨਹੀਂ ਰਹਿਣ ਦੇਵਾਂਗੇ।
ਜੇਕਰ ਜਾਣੀ ਕਿ ਦਰਸ਼ਕਾਂ ਨੇ ਪਹੁੰਚਣਾ ਹੋਵੇ ਇੱਥੇ ਤਾਂ ਉਹਨੂੰ ਕੀ ਰੂਟ ਆ ਉਹਨਾਂ ਦਾ, ਕਿੱਦਾਂ ਆ ਸਕਦੇ ਆ, ਬੱਸਾਂ ਰਾਹੀਂ ਜਾਂ ਕਿਵੇਂ, ਉਹ ਮਾੜਾ ਜਿਹਾ ਦੱਸ ਸਕਦੇ ਆ?
ਹਾਂਜੀ, ਇੱਥੋਂ ਅਸੀਂ ਮੌੜ ਤੋਂ ਤਪੇ ਨੂੰ ਬੱਸਾਂ ਚੱਲਦੀਆਂ ਨੇ ਹਰ ਅੱਧੇ ਘੰਟੇ ਬਾਅਦ, 20 ਮਿੰਟਾਂ ਬਾਅਦ ਰਾਮਪੁਰੇ ਅਕੜੀਆ, ਉੱਭੇ ਤੋਂ ਬੱਸਾਂ ਆਉਂਦੀਆਂ ਸਾਡੇ, ਮਾਨਸਾ ਤੋਂ ਸਿੱਧੀਆਂ ਬੱਸਾਂ ਆਉਂਦੀਆਂ ਨੇ, ਆਕੜੀਏ ਤੋਂ ਰਾਮਪੁਰੇ ਨੂੰ ਜਾਂਦੀਆਂ, ਬੱਲੋ ਬੀਜ ਦੀ ਹੋ ਕੇ ਜਾਂਦੀਆਂ।
ਜੀ। ਜੀ।
ਪ੍ਰਬੰਧ ਬਹੁਤ ਆ। ਜਿਹੜਾ ਤੁਸੀਂ ਕਹਿੰਦੇ ਹੋ ਇਹਦਾ ਖੜਨ ਦਾ ਕੀ ਪ੍ਰਬੰਧ ਹੋਊ, ਵੀ ਜਿਹੜਾ ਇਹ ਸਟੇਡੀਅਮ ਆ, ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚ 2-3 ਸਟੇਡੀਅਮਾਂ 'ਚ ਆਉਂਦਾ।
ਜੀ ਜੀ।
400 ਮੀਟਰ ਦਾ ਟਰੈਕ ਹਰੇਕ ਸਟੇਡੀਅਮ ਦਾ ਹੈ ਨਹੀਂ ਗਾ।
ਜੀ ਜੀ।
ਜਿਹੜਾ ਇਹਦਾ ਟਰੈਕ ਆ 400 ਮੀਟਰ ਦਾ, ਤਲਵੰਡੀ ਆ, ਬਠਿੰਡੇ ਆ, ਇਹ ਤਿੰਨ ਕੁ ਜ਼ਿਲ੍ਹੇ ਦੇ ਵਿੱਚ ਜਿਹੜੇ ਸਟੇਡੀਅਮ ਨੇ। ਪਰ ਇਹ ਆ ਵੀ ਸਾਨੂੰ ਆਸ ਆ ਵੀ ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਰਹਿਣਾ, ਗੱਚੋ ਗੱਚ ਭਰ ਜੂਗਾ। ਜੇ ਪਹਿਲਾਂ ਵਾਲੇ ਹਿਸਾਬ ਨਾਲ ਸਾਡਾ ਟੂਰਨਾਮੈਂਟ ਹੋਇਆ, ਵੀ ਇੰਨਾ ਵੀ ਇਕੱਠ ਹੁੰਦਾ ਰਿਹਾ ਵੀ ਆ ਕੋਠੇ ਕਾਠਿਆਂ ਦੇ ਥਾਂ ਨਹੀਂ ਸੀ, ਬਾਰਡਰ ਬਾਕਸਾਂ ਤੇ ਥਾਂ ਨਹੀਂ ਰਹਿੰਦਾ ਸੀ। ਅਸੀਂ ਕਹਿੰਦੇ ਹਾਂ ਵੀ ਸਾਡਾ ਲੋਕ ਸਹਿਯੋਗ ਉਵੇਂ ਦੇਣ, ਅਸੀਂ ਸਾਰਿਆਂ ਨੂੰ ਜੀ ਆਇਆਂ ਕਹਾਂਗੇ, ਸਾਰੇ ਪ੍ਰਬੰਧ ਕਰਾਂਗੇ, ਕਿਸੇ ਨੂੰ ਕੋਈ ਕਮੀ ਨਹੀਂ ਆਉਣ ਦੇਵਾਂਗੇ। ਅਸੀਂ ਸਾਰੇ ਇਕੱਠੇ ਹਾਂ, ਕੋਈ ਕਿਸੇ ਨਾਲ ਸਾਡੀ ਪਾਰਟੀ ਬਾਜੀ ਨਹੀਂ, ਕੋਈ ਸਾਡਾ ਸਿਆਸੀ ਉਹ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਹੋਣ ਦੇ ਨਾਤੇ ਸਾਰੀ ਸੰਗਤ ਦਾ, ਸਾਰੇ ਕਲੱਬਾਂ ਦਾ, ਪੰਚਾਇਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਸਦਕਾ ਫੰਡ ਪਿੰਡ ਚੋਂ ਇਕੱਠਾ ਕਰਿਆ। ਸਾਰਾ ਉਪਰਾਲਾ ਸਾਰੀ ਸੰਗਤ ਦੇ ਨਾਲ ਰਲ ਕੇ ਕਰਿਆ।
ਖਿਡਾਰੀਆਂ ਦੇ ਰਹਿਣ ਦਾ ਵੀ ਖਾਸ ਪ੍ਰਬੰਧ ਆ, ਜਿਹੜੇ ਛੋਟੇ ਬੇਟਾਂ ਵਾਲੇ ਬੱਚੇ ਆਉਂਦੇ ਆ, ਉਹ ਰਹਿਣ ਦਾ ਵੀ ਪ੍ਰਬੰਧ ਕੀਤਾ ਹੋਇਆ ਸਾਡੇ ਕੋਲ ਇਹਨਾਂ ਦਾ ਜੀ।
ਇੱਕ ਨਾ ਜੀ ਆਪਣੇ ਕਿਹੜੇ 15 ਤਰੀਕ ਨੂੰ, 15 ਜਨਵਰੀ ਨੂੰ ਵੇਟ ਹੈ ਜੀ, ਉਹ 45 ਕਿਲੋ ਤੇ 60 ਕਿਲੋ ਤਾਂ ਸੀਪ ਦੇ ਮੁਕਾਬਲੇ ਕਰਾਏ ਜਾਣਗੇ। 16 ਜਨਵਰੀ ਨੂੰ ਰੱਸਾਕਸੀ, ਵਾਲੀਬਾਲ, ਪਹਿਲਵਾਨਾਂ ਦੀਆਂ ਕੁਸ਼ਤੀਆਂ ਤੇ kabaddi 80 ਕਿਲੋ ਦੇ ਮੈਚ ਨਿਬੇੜੇ ਜਾਣਗੇ ਜੀ। 17 ਤਰੀਕ ਨੂੰ kabaddi 70 ਕਿਲੋ ਤੇ kabaddi ਓਪਨ ਇਹ ਮੈਚ ਕਰਵਾਏ ਜਾਣਗੇ। ਓਪਨ ਦੀਆਂ ਟੀਮਾਂ ਜੀ ਸਾਡੇ ਕੋਲੇ 11 ਵਜੇ ਐਂਟਰ ਹੋ ਜਾਣ, ਠੀਕ ਹੈ ਜੀ। ਸਮੇਂ ਸਿਰ ਮੈਚ ਚਲਾ ਕੇ ਤੇ ਸਮੇਂ ਸਿਰ ਜੀ 8 ਵਜੇ ਨੂੰ ਮੈਚ ਨਿਬੇੜਨੇ ਆ ਹਰ ਹਾਲਤ ਦੇ ਵਿੱਚ। ਸੱਕ ਤਾਂ ਉਹ ਸੱਦੇ ਪੱਤਰ ਵਾਲੀਆਂ ਟੀਮਾਂ ਹੈ, ਸੱਕ ਉਹ ਬਿਨਾਂ ਸੱਦੇ ਪੱਤਰ ਵਾਲੀਆਂ ਟੀਮਾਂ ਹੈ, ਠੀਕ ਹੈ ਨਾ ਜੀ। ਸਮੇਂ ਸਿਰ ਟੀਮਾਂ ਆਉਣਗੀਆਂ ਤਾਂ ਐਂਟਰ ਹੋਣਗੀਆਂ, ਨਹੀਂ ਟੀਮ ਐਂਟਰ ਨਹੀਂ ਹੋਣੀ ਜੇ ਲੇਟ ਹੋ ਗਈ ਉਹ। ਸੱਕ ਸੱਦੇ ਪੱਤਰ ਵਾਲੀ ਹੈ, ਕਿਉਂਕਿ ਅਸੀਂ ਹਨੇਰਾ ਨਹੀਂ ਕਰ ਸਕਦੇ। ਦਰਸ਼ਕ ਇਹਦੇ ਵਿੱਚ ਬਹੁਤ ਹੈਰਾਨ ਹੁੰਦੇ ਆ ਜੀ, ਹਰੇਕ ਨੇ ਘਰੋਂ ਘਰੀ ਜਾਣਾ ਹੁੰਦਾ ਹੈ। ਇਹ ਅਪੀਲ ਹੈ ਸਾਡੇ ਵੱਲੋਂ, ਠੀਕ ਹੈ ਜੀ, ਸਮੇਂ ਸਿਰ ਪਹੁੰਚੋ ਤੇ ਸਮੇਂ ਸਿਰ ਮੈਚ ਨਿਬੇੜਾਂਗੇ। ਧੰਨਵਾਦ ਹੈ ਜੀ।
17 ਜਨਵਰੀ ਨੂੰ ਜ਼ਰੂਰ ਪਹੁੰਚਣਾ। ਜੇਕਰ ਕਿਸੇ ਕਾਰਨ ਨਾ ਪਹੁੰਚ ਸਕੇ ਤਾਂ ਤੁਸੀਂ kabaddi365 ਤੇ ਵੀ ਲਾਈਵ ਵੇਖ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।